ਪ੍ਰਵਾਸੀ ਕੀ ਹੁੰਦਾ? ਆਹ ਬੰਦੇ ਨੂੰ ਭਈਆ ਕਹਿਣ ਤੇ ਤੁਹਾਨੂੰ ਡਰ ਲੱਗਦਾਗਾ? ਉਹ 5 ਸਾਲ ਦੇ ਜਵਾਕ ਦੀ ਟਾਇਲਟ ਵਾਲੀ ਜਗ੍ਹਾ ਤੇ ਰੋਡ ਪਾ, ਆਪਣਾ ਪੰਜਾਬੀ ਮੀਡੀਆ ਨੂੰ ਪ੍ਰਵਾਸੀ ਪ੍ਰਵਾਸੀ ਕਹਿ ਕੇ ਸੰਬੋਧਿਤ ਕਰ ਰਿਹਾ ਹੈਗਾ। ਡਰਦੇ ਨੇਗੇ ਵੀ ਸਾਡੇ ਤੇ ਕੋਈ ਗੱਲਬਾਤ ਨਾ ਆ ਜੇ। ਜਿਹੋ ਜਿਹਾ ਇਹਨੇ ਕਾਰਨਾਮਾ ਕੀਤਾ, ਜਿਹੋ ਜਿਹਾ ਇਹਨੇ ਕਾਂਡ ਕੀਤਾਗਾ, ਉਸ ਹਿਸਾਬ ਦੇ ਨਾਲ ਜੇ ਤੁਸੀਂ ਇਹਨੂੰ ਕੁੱਤਾ ਜਾਨਵਰ ਕਹਿ ਕੇ ਵੀ ਸੰਬੋਧਿਤ ਕਰੋਗੇ ਨਾ, ਤਾਂ ਵੀ ਨਹੀਂ ਤੁਹਾਡੇ ਤੇ ਕਾਰਵਾਈ ਹੋਣੀ ਹੈਗੀ। ਅਸਲ ਦੇ ਵਿੱਚ ਇਹ ਬੰਦੇ ਨੇ ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਇੱਕ 5 ਸਾਲ ਦੇ ਜਵਾਕ ਨੂੰ, ਉਹ ਜਿਹਨੂੰ ਬੋਲਣਾ ਵੀ ਨਹੀਂ ਆਉਂਦਾ ਸੀਗਾ, ਜਿਹਨੂੰ ਪਤਾ ਵੀ ਨਹੀਂ ਸੀ ਦੁਨੀਆਦਾਰੀ ਹੁੰਦੀ ਕੀ ਆ, ਉਹਨੇ ਕਿਸ ਦਾ ਕੀ ਵਿਗਾੜਿਆ ਹੋਊਗਾ, ਉਹਨੂੰ ਕਿਡਨੈਪ ਕੀਤਾ, ਉਹਦੇ ਨਾਲ ਰੇਪ ਕੀਤਾ। ਉਹ 5 ਸਾਲ ਦੇ ਜਵਾਕ ਦੀ ਟਾਇਲਟ ਵਾਲੀ ਜਗ੍ਹਾ ਤੇ ਰੋਡ ਪਾ ਤੇ ਉਹਦੀ ਲਾਸ਼ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਸੁੱਟ ਦਿੱਤਾ। ਅਸਲ ਦੇ ਵਿੱਚ ਉਹ ਭਈਆ ਇੱਕ ਹੁਸ਼ਿਆਰਪੁਰ ਦੇ ਇੱਕ ਸੈਲਰ ਦੇ ਵਿੱਚ ਕੰਮ ਕਰਦਾ ਸੀਗਾ। ਸ਼ੈਲਰ ਮਾਲਕ ਦੀ ਸਕੂਟਰੀ ਨੂੰ ਚੱਕ ਕੇ ਉਹ ਬੱਚੇ ਨੂੰ ਕਿਡਨੈਪ ਕਰਕੇ ਲਿਆਇਆ। ਅਸਲ ਦੇ ਵਿੱਚ ਉਹ ਬੱਚੇ ਨੂੰ ਕਈ ਦਿਨਾਂ ਤੋਂ ਕਿਡਨੈਪ ਕਰਨਾ ਚਾਹੁੰਦਾ ਸੀ, ਪਲੈਨਿੰਗ ਚੱਲ ਰਹੀ ਸੀ। ਟੋਟਲ ਤਿੰਨ ਬੰਦੇ ਪਲੈਨਿੰਗ ਦੇ ਵਿੱਚ ਸ਼ਾਮਲ ਸੀ, ਇੱਕ ਪਿੰਕੀ ਨਾਮ ਦੀ ਔਰਤ ਵੀ ਸ਼ਾਮਲ ਸੀ। ਇੱਕ ਬੰਦੇ ਨੇ ਕਿਡਨੈਪ ਕੀਤਾ, ਫਿਰ ਗਾਹਾਂ ਉਹਨੂੰ ਸ਼ਿਫਟ ਕੀਤਾ ਗਿਆ ਕਿਸੇ ਹੋਰ ਬੰਦੇ ਤੱਕ। ਉਹ ਬੰਦੇ ਨੇ ਕਿਡਨੈਪ ਕਰਕੇ ਉਹਦੇ ਨਾਲ ਰੇਪ ਕੀਤਾ ਤੇ ਉਹਦੇ ਮਾਂ-ਪਿਓ ਦੀ ਬਿਲਕਦੀਆਂ ਆਵਾਜ਼ਾਂ। ਇੱਥੇ ਪਿੰਡ ਵਾਲਿਆਂ ਨੇ ਮਤਾ ਪਾਇਆ ਵੀ ਇਹ ਸਾਡੇ ਪਿੰਡ ਦੇ ਵਿੱਚ ਕਿਸੇ ਨੂੰ ਵੀ, ਕੋਈ ਵੀ ਪ੍ਰਵਾਸੀ ਬੰਦਾ ਹੋਊਗਾ, ਨਾ ਉਹਨੂੰ ਕੋਈ ਕਿਰਾਏ ਤੇ ਘਰ ਦਿੱਤਾ ਜਾਊਗਾ। ਜੇ ਕੋਈ ਕਿਰਾਏ ਤੇ ਘਰ ਲਊਗਾ, ਜੇ ਉਹ ਪ੍ਰਵਾਸੀ ਕੋਈ ਕਾਂਡ ਕਰੂਗਾ, ਤਾਂ ਘਰਦਿਆਂ ਤੇ ਹੀ ਕਾਰਵਾਈ ਕੀਤੀ ਜਾਏਗੀ, ਬੰਦੇ ਤੇ ਤਾਂ ਕੀਤੀ ਜਾਏਗੀ, ਮਕਾਨ ਮਾਲਕ ਤੇ ਵੀ ਕਾਰਵਾਈ ਕੀਤੀ ਜਾਏਗੀ। ਸਿਰਫ ਵੋਟਾਂ ਲੈਣ ਦੇ ਲਈ, ਐਮਸੀ ਦੀਆਂ ਵੋਟਾਂ ਜਿੱਤਣ ਦੇ ਲਈ, ਸਰਪੰਚ ਦੀਆਂ ਵੋਟਾਂ ਜਿੱਤਣ ਦੇ ਲਈ ਇਹਨਾਂ ਦੇ ਆਪਾਂ ਵੋਟਾਂ ਬਣਾਈ ਜਾਂਦੇ ਹਾਂ, ਆਧਾਰ ਕਾਰਡ ਪੰਜਾਬ ਦੇ ਵਿੱਚ ਬਣਾਈ ਜਾਂਦੇ ਹਾਂ, ਜਿਨ੍ਹਾਂ ਦਾ ਆਪਾਂ ਨੂੰ ਕੋਈ ਬੈਕਗ੍ਰਾਉਂਡ ਨਹੀਂ ਪਤਾ ਹੈਗਾ ਵੀ ਕਿੱਥੋਂ ਨੇ, ਕਿੱਥੋਂ ਆਉਂਦੇ ਨੇ, ਇਹਨਾਂ ਦਾ ਬੈਕਗ੍ਰਾਉਂਡ ਕੀ ਆ। ਅਸਲ ਦੇ ਵਿੱਚ ਜੇ ਬੰਦੇ ਦਾ ਬੈਕਗ੍ਰਾਉਂਡ ਪਹਿਲਾਂ ਚੈੱਕ ਕਰਾਇਆ ਹੁੰਦਾ, ਕੰਮ ਹੋਣੀ ਨਹੀਂ ਸੀ। ਅਸਲ ਦੇ ਵਿੱਚ ਉਹ ਬੰਦਾ ਪਹਿਲਾਂ ਜੇਲ੍ਹ ਕੱਟ ਕੇ ਆਇਆ ਹੋਇਆ, ਪਤਾ ਕਿਹੜੇ ਮਾਮਲੇ 'ਚ? ਰੇਪ ਦੇ ਮਾਮਲੇ 'ਚ। ਜਿਹੜਾ ਬੰਦਾ ਪਹਿਲਾਂ ਹੀ ਇਹੋ ਜਿਹਾ ਘਿਨਾਉਣਾ ਕੰਮ ਕਰਕੇ ਆਇਆ ਹੋਇਆ, ਪਹਿਲੀ ਗੱਲ ਤਾਂ ਉਹਨੂੰ ਬਾਹਰ ਹੀ ਨਹੀਂ ਆਉਣ ਦੇਣਾ ਸੀ। ਜੇ ਬਾਹਰ ਆ ਗਿਆ ਤਾਂ ਉਹ ਕੰਮ ਵੀ ਕਿੱਥੇ ਕਰਨ ਆਇਆ ਪੰਜਾਬ ਦੇ ਵਿੱਚ? ਵੀ ਇੱਥੇ ਕਿਹੜਾ ਕੋਈ ਪੁੱਛਦਾਗਾ, ਘੱਟ ਰੁਪਈਆਂ ਦੇ ਉੱਤੇ ਜਿਹਦੇ ਕੋਲ ਮਰਜ਼ੀ ਜਾ ਕੇ ਲੱਗ ਜਾ। ਵੀ ਪੰਜਾਬੀ ਨੂੰ ਤਾਂ ਕੰਮ ਦਿੰਦੇ ਨਹੀਂ ਹੈਗੇ, ਅਸੀਂ ਜਾ ਕੇ ਮੂਹਰੇ ਹੋਵਾਂਗੇ, ਸਾਨੂੰ ਦੇ ਦੇਣਗੇ ਉਹ ਕੰਮ। ਤੇ ਕੰਮ ਦਿੱਤਾ ਤੇ ਆਹ ਰੋਜ਼ਾਨਾ ਭੁਗਤਣਾ ਪਿਆ ਸਾਰਿਆਂ ਨੂੰ। ਇੱਕ ਘਰ ਦਾ ਚਿਰਾਗ, ਕੱਲਾ ਕੱਲਾ ਮੁੰਡਾ, 5 ਸਾਲ ਦਾ ਜਵਾਕ, ਤੁਸੀਂ ਆਪਣੇ ਤੇ ਲਾ ਕੇ ਦੇਖੋ ਵੀ ਕਿਸੇ ਨੂੰ ਨਾ ਪੰਜਾਬ ਦੇ ਵਿੱਚ ਆਪਣੀ ਜ਼ਮੀਨ ਵੇਚਣ ਤੋਂ ਪਹਿਲਾਂ, ਆਪਣਾ ਕੋਈ ਵੀ ਘਰ-ਬਾਰ ਵੇਚਣ ਤੋਂ ਪਹਿਲਾਂ ਇੱਕ ਵਾਰ ਬੰਦੇ ਦਾ ਬੈਕਗ੍ਰਾਉਂਡ ਜ਼ਰੂਰ ਚੈੱਕ ਕਰਾਇਓ। ਤੁਸੀਂ ਵੀ ਨਹੀਂ ਚਾਹੋਗੇ ਵੀ ਸਾਡੇ ਗੁਆਂਢ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਰਹਿ ਰਿਹਾ ਹੋਵੇ ਜਿਹੜਾ ਸਾਡੇ ਜਵਾਕ, ਸਾਡੇ ਘਰ ਦੇ ਜਵਾਕ ਨੂੰ ਕਿਡਨੈਪ ਕਰਕੇ ਉਹਦੇ ਨਾਲ ਇਹੋ ਜਿਹਾ ਘਿਨਾਉਣਾ ਕੰਮ ਕਰਦੇ। ਉੱਦਾਂ ਵੀ ਪੰਜੇ ਉਂਗਲਾਂ ਇੱਕੋ ਬਰਾਬਰ ਨਹੀਂ ਹੁੰਦੀਆਂ, ਬਾਕੀ ਵੀ ਤਾਂ ਪ੍ਰਵਾਸੀ ਹੁੰਦੇ ਨੇ, ਉਰੇ ਆ ਕੇ ਕੰਮ ਕਰਦੇ ਨੇਗੇ, ਆਪਣਾ ਨਾਮ ਰੌਸ਼ਨ ਕਰਦੇ ਨੇ, ਤਰੱਕੀ ਕਰਦੇ ਨੇਗੇ। ਉਵੇਂ ਆਪਾਂ ਨੂੰ ਪੰਜਾਬ ਦੇ ਵਿੱਚ ਜੇ ਤੁਹਾਡੇ ਘਰੇ ਕੋਈ ਭਈਆ ਕੰਮ ਕਰਦਾਗਾ, ਬਾਈ ਬਣੇ ਉਹਦਾ ਬੈਕਗ੍ਰਾਉਂਡ ਚੈੱਕ ਕਰਵਾ ਲਓ। ਦੁਬਾਰਾ ਕੋਈ ਇਹੋ ਜਿਹੀ ਦੁਰਘਟਨਾ ਪੰਜਾਬ ਦੇ ਵਿੱਚ ਨਾ ਹੋਵੇ। ਤੁਹਾਡੇ ਨਾਲ ਨਹੀਂ ਹੋਣੀ, ਤੁਹਾਡੇ ਏਰੀਏ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ ਕਿਸੇ ਜਵਾਕ ਨਾਲ ਵੀ ਹੋ ਸਕਦੀ ਹੈ ਇਹੋ ਜਿਹੀ ਦੁਰਘਟਨਾ। ਵੱਡੇ ਸ਼ਹਿਰਾਂ 'ਚ ਜਾ ਕੇ ਦੇਖਿਓ, ਦਿੱਲੀ ਬੰਬੇ ਤੱਕ, ਉਹਨਾਂ ਨੇ ਭਈਏ ਰੱਖੇ ਨੇ, ਪਰ ਉਹ ਬੰਦਿਆਂ ਨੇ ਇੱਕ ਅਲੱਗ ਕਮਰਾ ਐਕਸੈਸ, ਘਰ ਦਾ ਐਕਸੈਸ ਕਿਸੇ ਨੂੰ ਨਹੀਂ ਦਿੱਤਾ ਹੋਇਆ। ਇੱਕ ਅਲੱਗ ਬਾਹਰ ਕਮਰਾ ਵੀ ਤੂੰ ਇੱਥੇ ਤੱਕ ਹੀ ਸੀਮਤ ਆਂਗਾ, ਇੱਥੇ ਤੱਕ ਹੀ ਰਹਿਣਾਗਾ। ਤੇ ਆਪਣੇ ਉਹ ਬੰਦੇ ਨੂੰ ਆਪਣੇ ਖੇਤਾਂ ਦਾ ਵੀ ਸਾਰਾ ਐਕਸੈਸ ਹੁੰਦਾ, ਘਰ ਦਾ ਵੀ ਸਾਰਾ A to Z, ਕਿਤੇ ਵੀ ਆ ਜਾ ਸਕਦਾਗਾ। ਘਰ ਦਾ ਕੋਈ ਸੰਦ ਸੱਪਾ, ਆਪਾਂ ਕਹਿ ਨਹੀਂ ਦਿੰਦੇ ਹੁੰਦੇ ਵੀ ਯਾਰ ਆਪਣਾ ਕੋਈ ਗੱਲ ਨਹੀਂ, ਭਈਆ ਹੈਗਾ, ਸਕੂਟਰੀ ਲੈ ਕੇ ਗਿਆਗਾ, ਆ ਜਾਊਗਾ 2 ਮਿੰਟ। ਉਹ ਸਕੂਟਰੀ ਹੀ ਲੈ ਕੇ ਆਇਆ ਸੀ, ਮੰਗ ਕੇ ਲੈ ਕੇ ਆਇਆ ਸੀਗਾ, ਜਿਹਦੀ ਲੈ ਕੇ ਆਇਆ ਸੀਗਾ। ਹੁਣ ਉਹ ਸੈਲਰ ਵਾਲੇ ਦੀ ਪੁੜੇ ਕਟਾਊਗਾ ਜਿਹਦੀ ਸਕੂਟਰੀ ਮੰਗ ਕੇ ਲੈ ਕੇ ਆਇਆ ਸੀਗਾ। ਸਾਰਿਆਂ ਨੂੰ ਬਈ ਹੱਥ ਜੋੜ ਕੇ ਬੇਨਤੀ ਆ, ਮੈਂ ਇਹ ਹੇਟਫੁਲ ਸਪੀਚ ਨਹੀਂ ਕਰ ਰਿਹਾ ਹੈਗਾ ਵੀ ਯਾਰ ਪੰਜੇ ਉਂਗਲਾਂ ਇੱਕੋ ਬਰਾਬਰ ਨਹੀਂ ਹੁੰਦੀਆਂ। ਬਹੁਤ ਸਾਰੇ ਇਹੋ ਜਿਹੇ ਪ੍ਰਵਾਸੀ ਨੇਗੇ ਜਿਹੜੇ ਆ ਕੇ ਕੰਮ, ਮੈਂ ਪਰ ਇਹ ਬੰਦੇ ਨੂੰ ਭਈਆ ਹੀ ਕਹੂੰਗਾ, ਬਾਕੀਆਂ ਪ੍ਰਵਾਸੀ ਲਾ ਲਓ ਤੁਸੀਂ, ਇਹ ਬੰਦੇ ਨੂੰ ਮੈਂ ਭਈਆ ਹੀ ਕਹੂੰਗਾ। ਤੁਸੀਂ ਸਾਰਿਆਂ ਦਾ ਬਾਈ ਬਣੇ, ਜੇ ਕੋਈ ਤੁਹਾਡੇ ਕੰਮ ਕਰਦਾਗਾ, ਏਰੀਏ ਦੇ ਵਿੱਚ ਵੀ ਤੁਹਾਡੇ ਕੋਈ ਕੰਮ ਕਰਦਾਗਾ, ਤਾਂ ਪ੍ਰਵਾਸੀ ਉਹਦਾ ਬੈਕਗ੍ਰਾਉਂਡ ਚੈੱਕ ਕਰਵਾਓ ਉਹਦੇ ਮਾਲਕ ਨੂੰ ਕਹਿ ਕੇ। ਕੋਈ ਪਤਾ ਨਹੀਂ ਵੀ ਤੁਹਾਡੇ ਨਾਲ ਦੁਰਘਟਨਾ ਅਗਲੀ ਹੋਵੇ। ਇਹ ਵੀ ਕੋਈ ਮਾੜੇ ਮੋਟੇ ਪਾਵਰਫੁਲ ਨਹੀਂ, ਪੂਰਾ ਦਬਦਬਾ ਇਹਨਾਂ ਦਾ। ਇਹਨਾਂ ਦੇ ਸਰਪੰਚ ਸਰਪੰਚ ਵੀ ਬਣਦੇ ਨੇਗੇ। ਤੁਸੀਂ ਇਹ ਦੇਖੋ ਵੀ ਪਿੰਡਾਂ ਦੇ ਵਿੱਚ ਪੰਜਾਬੀ ਤੇ ਭਰੋਸਾ ਨਹੀਂ ਕਰ ਰਹੇ ਹੈਗੇ, ਇੱਕ ਦੂਜੀ ਸਟੇਟ ਦੇ ਤੋਂ ਆਏ ਬੰਦੇ ਤੇ ਭਰੋਸਾ ਕਰ ਰਹੇ ਨੇ ਆਪਣੇ ਪੰਜਾਬੀ। ਤੇ ਭਰੋਸੇ ਤੋਂ ਬਾਅਦ ਕੀ ਹਰਜਾਨਾ ਭੁਗਤਣਾ ਪੈਂਦਾ ਆ, ਤੁਸੀਂ ਦੇਖ ਹੀ ਲਿਆ।